ਹੈਰਾਨਗੀ ਹੈ ਯਾਰ, ਜਾਂ ਤਾਂ ਮੈਨੂੰ ਲੱਗਦਾ ਕਿਸੇ ਬੰਦਿਆਂ ਨੂੰ ਕੋਈ ਮਨ 'ਚ ਡਰ ਹੈ। ਐਕਚੁਅਲੀ ਜੂੰ ਤਾਂ ਕੋਈ ਡਰ ਮੈਨੂੰ ਲੱਗਦਾ ਨਹੀਂ, ਸਾਰੇ ਜਾਣੇ ਸਾਹਮਣੇ ਬੈਠੇ ਹਾਂ, ਅਸੀਂ ਲਾਅ ਬਾਈਂਡਿੰਗ ਬੰਦੇ ਹਾਂ, ਪਰ ਡਰ ਕਿਸੇ ਦੇ ਮਨ ਦੇ ਵਿੱਚ ਮੈਨੂੰ ਲੱਗਦਾ ਧੜਕੂ ਜ਼ਿਆਦਾ ਹੋਇਆ ਵਾ। ਮੈਨੂੰ ਲੱਗਦਾ ਪ੍ਰਸ਼ਾਸਨ ਦਾ ਪੰਜ ਸੌ ਤੋਂ ਉੱਤੇ ਬੰਦਾ ਅੱਜ ਦੇ ਦਿਨ ਵਾਸਤੇ ਡਿਪਿਊਟ ਕੀਤਾ ਗਿਆ ਵੀ ਕੱਲੀਆਂ ਕੁਛ ਟੈਲਾਂ ਪੱਟਣ ਵਾਸਤੇ। ਪੰਜ ਸੌ ਤੋਂ ਉੱਤੇ ਬੰਦਾ ਵੀ ਪਤਾ ਨਹੀਂ ਹੁਣ ਉਹਨਾਂ ਦੀ ਸੋਚ ਕਿਸ ਤਰੀਕੇ ਨਾਲ ਵਧੀ ਵੀ ਹੈ। ਜਿਹੜੀ ਬਾਬਾ ਸਾਹਿਬ ਤੁਸੀਂ ਗੱਲ ਕਰਦੇ ਹੋ ਕਬਜ਼ੇ ਦੀ, ਕਿਹੜਾ ਕਬਜ਼ਾ? ਉਹ ਸ਼ੈੱਡ ਪਿਛਲੀ ਵਾਰੀ ਉਹ ਢਾਹ ਗਏ, ਹੁਣ ਕੁਛ ਟੈਲਾਂ ਰਹਿ ਗਈਆਂ ਤੇ ਉਹ ਅੱਜ ਉਹ ਟੈਲਾਂ ਪੱਟਣ ਆਏ ਆ। ਮੈਨੂੰ ਲੱਗਦਾ ਮੋਟਿਵ ਇਕੱਲਾ ਟੈਲਾਂ ਪੱਟਣ ਦਾ ਨਹੀਂ, ਪਰ ਕੁਛ ਮੋਟਿਵ ਕੁਛ ਸੁਨੇਹਾ ਦੇਣ ਦਾ ਲੱਗਦਾ ਵੀ ਭਾਈ ਵੇਖ ਲਓ, ਅਸੀਂ ਤਾਂ ਟੈਲਾਂ ਵੀ ਪੱਟ ਲਿਆ ਏ। ਮੈਂ ਇੱਕ ਬੇਨਤੀ ਕਰੂੰਗਾ ਵੀ ਇਹ ਟੈਲਾਂ ਪੱਟ ਕੇ ਜਿਨ੍ਹਾਂ ਬੰਦਿਆਂ ਦੀ ਇਹ ਸ਼ਰਾਰਤ ਹੈ ਉਹ ਆਪਦੇ ਘਰੇ ਲੈ ਜਾਣ ਤੇ ਉਹਨੂੰ ਘਰੇ ਲਾਓ। ਧੰਨਵਾਦ ਹੈ ਉਹਨਾਂ ਦੁਸ਼ਮਣਾਂ ਦਾ ਜਿਹੜੇ ਕਿ ਇਹੋ ਜਿਹੇ ਕੰਮ ਕਰਦੇ ਰਹਿੰਦੇ ਆ। ਤੇ ਆਉਣ ਵਾਲੇ ਸਮੇਂ 'ਚ ਇਹ ਮੈਨੂੰ ਲੱਗਦਾ ਸ਼ਾਇਦ ਬਾਂਬਾ ਸਾਹਿਬ ਤੁਹਾਡੇ ਧਿਆਨ 'ਚ ਹੋਵੇ, ਪਰਸੋਂ ਚੌਥੇ ਵੀ ਮੈਂ ਕੋਈ ਦੋ ਚਾਰ ਬਿਆਨ ਪੂਰੇ ਐ ਚੂੜੀ ਮਰੋੜ ਵਾਲੇ ਦਿੱਤੇ ਆ। ਨਜਾਇਜ਼ ਕਬਜ਼ਾ ਕਿ ਇਕੱਲੀਆਂ ਕੋਈ ਟੈਲਾਂ ਰਹਿ ਗਈਆਂ ਸੀ ਜਿਹੜੀਆਂ ਉਹ ਢਾਈਆਂ ਗਈਆਂ, ਕੁਛ ਹਿੱਸੇ ਦੇ ਵਿੱਚ ਟੈਲਾਂ ਰਹਿ ਗਈਆਂ ਸੀ, ਉਹ ਢਾਉਣ ਆਏ ਆ। ਤੇ ਮੈਨੂੰ ਲੱਗਦਾ ਪ੍ਰਸ਼ਾਸਨ ਦਾ ਪੰਜ ਸੌ ਤੋਂ ਉੱਤੇ ਬੰਦਾ ਅੱਜ ਦੇ ਦਿਨ ਵਾਸਤੇ ਡਿਪਿਊਟ ਕੀਤਾ ਗਿਆ ਵੀ ਕੱਲੀਆਂ ਕੁਛ ਟੈਲਾਂ ਪੱਟਣ ਵਾਸਤੇ। ਹੈਰਾਨਗੀ ਹੈ ਯਾਰ, ਜਾਂ ਤਾਂ ਮੈਨੂੰ ਲੱਗਦਾ ਕਿਸੇ ਬੰਦਿਆਂ ਨੂੰ ਕੋਈ ਮਨ 'ਚ ਡਰ ਹੈ। ਐਕਚੁਅਲੀ ਜੂੰ ਤਾਂ ਕੋਈ ਡਰ ਮੈਨੂੰ ਲੱਗਦਾ ਨਹੀਂ, ਸਾਰੇ ਜਾਣੇ ਸਾਹਮਣੇ ਬੈਠੇ ਹਾਂ, ਅਸੀਂ ਲਾਅ ਬਾਈਂਡਿੰਗ ਬੰਦੇ ਹਾਂ, ਪਰ ਡਰ ਕਿਸੇ ਦੇ ਮਨ ਦੇ ਵਿੱਚ ਮੈਨੂੰ ਲੱਗਦਾ ਧੜਕੂ ਜ਼ਿਆਦਾ ਹੋਇਆ ਵਾ। ਪੰਜ ਸੌ ਤੋਂ ਉੱਤੇ ਬੰਦਾ ਵੀ ਪਤਾ ਨਹੀਂ ਹੁਣ ਉਹਨਾਂ ਦੀ ਸੋਚ ਕਿਸ ਤਰੀਕੇ ਨਾਲ ਵਧੀ ਵੀ ਹੈ। ਜਿਹੜੀ ਬਾਬਾ ਸਾਹਿਬ ਤੁਸੀਂ ਗੱਲ ਕਰਦੇ ਹੋ ਕਬਜ਼ੇ ਦੀ, ਕਿਹੜਾ ਕਬਜ਼ਾ? ਐਨਕਰੋਚਮੈਂਟ ਨੂੰ ਤੁਸੀਂ ਕਬਜ਼ਾ ਵਰਡ ਨਾ ਦਿਓ। ਹਰ ਇੱਕ ਬੰਦਾ ਆਪਦੇ ਘਰ ਦੇ ਬਾਹਰ ਸ਼ੈੱਡ ਗੱਡੀ ਖੜਾਉਣ ਵਾਸਤੇ ਜਾਂ ਪਾ ਲੈਂਦਾ ਕੁਰਸੀਆਂ ਡਾਹੁਣ ਵਾਸਤੇ, that is encroachment, that is not ਕਬਜ਼ਾ। ਤੇ ਉਹ ਸ਼ੈੱਡ ਪਿਛਲੀ ਵਾਰੀ ਉਹ ਢਾਹ ਗਏ, ਹੁਣ ਕੁਛ ਟੈਲਾਂ ਰਹਿ ਗਈਆਂ ਤੇ ਉਹ ਅੱਜ ਉਹ ਟੈਲਾਂ ਪੱਟਣ ਆਏ ਆ। ਮੈਨੂੰ ਲੱਗਦਾ ਮੋਟਿਵ ਇਕੱਲਾ ਟੈਲਾਂ ਪੱਟਣ ਦਾ ਨਹੀਂ, ਪਰ ਕੁਛ ਮੋਟਿਵ ਕੁਛ ਸੁਨੇਹਾ ਦੇਣ ਦਾ ਲੱਗਦਾ ਵੀ ਭਾਈ ਵੇਖ ਲਓ, ਅਸੀਂ ਤਾਂ ਟੈਲਾਂ ਵੀ ਪੱਟ ਲਿਆ ਏ। ਮੈਂ ਇੱਕ ਬੇਨਤੀ ਕਰੂੰਗਾ ਵੀ ਇਹ ਟੈਲਾਂ ਪੱਟ ਕੇ ਜਿਨ੍ਹਾਂ ਬੰਦਿਆਂ ਦੀ ਇਹ ਸ਼ਰਾਰਤ ਹੈ ਉਹ ਆਪਦੇ ਘਰੇ ਲੈ ਜਾਣ ਤੇ ਉਹਨੂੰ ਘਰੇ ਲਾਓ, ਤਾਂ ਕਿ ਇਹ ਘੱਟੋ ਘੱਟ ਇਹਨਾਂ ਦਾ ਨੁਕਸਾਨ ਤਾਂ ਨਾ ਹੋਵੇ। ਤੇ ਧੰਨਵਾਦੀ ਹਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਮੈਨੂੰ ਜਿਹਨੂੰ ਕਹਿੰਦੇ ਆ ਨਾ ਜੀ, ਜੇ ਤੁਸੀਂ ਅੱਗੇ ਵਧਣਾ, ਰਾਈਜ਼ ਕਰਨਾ ਤੇ ਤੁਹਾਡੀ ਮੁਖਾਲਫਤ ਹੋਣੀ ਵੀ ਬੜੀ ਜ਼ਰੂਰੀ ਹੈ, ਤੁਹਾਡੇ ਦੁਸ਼ਮਣ ਪੈਦਾ ਹੋਣੇ ਬੜੇ ਜ਼ਰੂਰੀ ਹੈ। ਧੰਨਵਾਦ ਹੈ ਉਹਨਾਂ ਦੁਸ਼ਮਣਾਂ ਦਾ ਜਿਹੜੇ ਕਿ ਇਹੋ ਜਿਹੇ ਕੰਮ ਕਰਦੇ ਰਹਿੰਦੇ ਆ। ਤੇ ਆਉਣ ਵਾਲੇ ਸਮੇਂ 'ਚ ਇਹ ਮੈਨੂੰ ਲੱਗਦਾ ਸ਼ਾਇਦ ਬਾਂਬਾ ਸਾਹਿਬ ਤੁਹਾਡੇ ਧਿਆਨ 'ਚ ਹੋਵੇ, ਪਰਸੋਂ ਚੌਥੇ ਵੀ ਮੈਂ ਕੋਈ ਦੋ ਚਾਰ ਬਿਆਨ ਪੂਰੇ ਐ ਚੂੜੀ ਮਰੋੜ ਵਾਲੇ ਦਿੱਤੇ ਆ, ਸ਼ਾਇਦ ਇਹ ਉਹਦਾ ਰਿਵਰਟ ਹੋਵੇ।
ਪਰ ਮੈਨੂੰ ਲੱਗਦਾ ਵੀ ਆਉਣ ਵਾਲਾ ਸਮਾਂ ਚੰਗਾ ਲੱਗਦਾ ਹੈ। ਜਿਹੜੀ ਦਿਲ ਦੀ ਧੜਕਣ ਜਦੋਂ ਵੱਧਦੀ ਹੈ ਨਾ ਕਿਸੇ ਵੀ ਬੰਦੇ ਦੀ, ਤੇ ਉਹ ਧੜਕਣ ਕਿਸੇ ਗੱਲ ਕਰਕੇ ਵੱਧਦੀ ਹੈ। ਊਂ ਤਾਂ ਬੰਦਾ ਨਾਰਮਲੀ ਤੁਰਿਆ ਰਹਿੰਦਾ, ਆਪਦਾ ਕਿਸੇ ਨਾਲ ਕਿਸੇ ਨੂੰ ਕੋਈ ਤਲਕ ਨਹੀਂ ਹੁੰਦਾ। ਪਰ ਮੈਨੂੰ ਲੱਗਦਾ ਵੀ ਆਪਾਂ ਨੂੰ ਲੋਕ ਹਿੱਤ ਕੰਮ ਜ਼ਿਆਦਾ ਕਰਨੇ ਚਾਹੀਦੇ ਹੈ, ਨਾ ਕਿ ਪਰਸਨਲ ਹੋ ਕੇ ਇੱਕ ਦੂਜੇ ਦੇ ਐਂ ਕੁਝ ਕਰਨਾ ਚਾਹੀਦਾ।
ਤੁਸੀਂ ਕਿਹਾ ਲੋਕ ਹਿੱਤ ਦੀ ਗੱਲ ਕੀਤੀ ਹੈ, ਆਉਣ ਵਾਲੇ ਦਿਨਾਂ 'ਚ ਲੋਕ ਹਿੱਤ 'ਚ ਮੁੱਖ ਮੰਤਰੀ ਪੰਜਾਬ faridkot ਆ ਰਹੇ ਆ ਪੰਦਰਾਂ ਅਗਸਤ ਨੂੰ,
ਤੁਸੀਂ ਬਸ
ਹੂੰ
ਤੁਸੀਂ ਅਤੀ ਨਜ਼ਦੀਕੀ ਹੋ ਉਹਨਾਂ ਦੇ, ਇਹ ਮਾਮਲਾ ਉੱਥੇ ਰੱਖਿਆ ਜਾਊਗਾ?
ਵੇਖੋ, ਇਹ ਮਾਮਲਾ ਪਹਿਲਾਂ ਵੀ ਹੋ ਸਕਦਾ ਉਹਨਾਂ ਦੇ ਧਿਆਨ 'ਚ ਹੋਵੇ। ਇੱਕ ਟੈਲਾਂ ਦਾ ਪੀਸ, ਮੈਂ ਤੁਹਾਨੂੰ ਪਹਿਲਾਂ ਬਾਂਬਾ ਸਾਹਿਬ ਇਹ ਗੱਲ ਕਹਿ ਕੇ ਹਟਿਆ, ਇੱਕ ਛੋਟਾ ਜਿਹਾ ਟੈਲਾਂ ਦਾ ਇੱਕ ਹਿੱਸਾ ਪੱਟਣ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੰਜ ਸੌ ਬੰਦਾ ਡਿਪਿਊਟ ਕਰਨਾ ਪੈ ਜੇ ਵੀ ਉੱਥੇ ਕੋਈ ਗੱਲ ਨਾ ਹੋ ਜੇ, ਇਹ ਇਹ ਡਰ ਕਿਸ ਚੀਜ਼ ਦਾ ਹੈ? ਕਿਸ ਚੀਜ਼ ਦਾ ਇਹ ਡਰ ਹੈ? ਮੈਂ ਤਾਂ ਇਹ ਪੁੱਛਣਾ ਚਾਹੂੰਗਾ ਵੀ ਕਿਸ ਚੀਜ਼ ਦਾ ਇਹ ਡਰ ਹੈ? ਪਰ ਇਹ ਇਹ ਡਰ ਨਾਲੋਂ ਆਪਾਂ ਨੂੰ ਆਉਣ ਵਾਲੇ ਸਮੇਂ ਚੰਗੇ ਕਦਮ ਲੈਣੇ ਚਾਹੀਦੇ ਤਾਂ ਜੋ ਅਸੀਂ ਲੋਕਾਂ ਦੇ ਲੋਕ ਹਿੱਤ ਕੰਮ ਕਰ ਸਕੀਏ। ਜਿਹੜੀ ਗੱਲ ਤੁਸੀਂ ਮੈਨੂੰ ਸੀ ਐਮ ਸਾਹਿਬ ਵਾਲੀ ਪੁੱਛੀ ਹੈ, ਇਹ ਉਹਨਾਂ ਦੇ ਪਹਿਲਾਂ ਵੀ ਧਿਆਨ 'ਚ ਹੈ ਤੇ ਹੋ ਸਕਦਾ ਮੇਰੇ ਲਈ ਆਉਣ ਵਾਲੇ ਸਮੇਂ ਕੁਝ ਚੰਗਾ ਲਿਖਿਆ ਹੋਵੇ।
ਕੀ ਲੱਗਦਾ ਜੀ, ਜਿਸ ਤਰ੍ਹਾਂ ਤੁਹਾਡੇ ਆਸ-ਪਾਸ ਦੇ ਵਿੱਚ ਕਿਸ ਤਰ੍ਹਾਂ ਦੀ ਪੋਜੀਸ਼ਨ ਹੈਗੀ ਹੈ, ਜਿਸ ਤਰ੍ਹਾਂ ਹੋਰ ਵੀ ਹੋਟਲ ਵਗੈਰਾ ਹੈਗੇ ਆ ਜਾਂ ਨਿੱਜੀ ਘਰ ਵਗੈਰਾ ਹੈਗੇ ਆ, ਉਹ ਵੀ ਨਜਾਇਜ਼ ਕਬਜ਼ਿਆਂ ਦੇ ਵਿੱਚ ਆਉਂਦੇ ਆ ਕਿ ਉਹ ਬਾਹਰ ਆ?
ਇਹਨੂੰ ਨਾ ਮੈਂ ਭਰਾ ਮੇਰੇ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਨਜਾਇਜ਼ ਕਬਜ਼ੇ ਨਹੀਂ, ਐਨਕਰੋਚਮੈਂਟ। ਆਪਦੀ ਜਗ੍ਹਾ ਦੇ ਅੱਗੇ ਜਿਹੜੀ ਸੌ ਫੁੱਟ, ਜਦੋਂ ਆਪਾਂ ਸੀ ਐਲ ਯੂ ਕਰਾਉਣੇ ਆ ਨਾ, ਚੇਂਜ ਲੈਂਡ ਆਫ ਯੂਜ਼ ਕਰਾਉਣੇ ਆ, ਉਹਦੇ ਅੱਗੇ ਜਿਹੜੀ ਜਗ੍ਹਾ ਹੈ, ਪ੍ਰਸ਼ਾਸਨ ਪੁੱਡਾ ਸੌ ਫੁੱਟ ਦੀ ਜਗ੍ਹਾ ਦੇ ਵਿੱਚ ਤੁਹਾਡੇ ਤੋਂ ਨਕਸ਼ਾ ਸਬਮਿਟ ਕਰਾਉਂਦਾ। ਉਹ ਪ੍ਰੋਪਰਲੀ ਤੁਸੀਂ ਨਕਸ਼ੇ 'ਚ ਦੱਸਦੇ ਹੋ ਵੀ ਕਿੱਥੇ ਕੀ ਚੀਜ਼ ਹੋਊਗੀ। ਪਰ ਮੈਂ ਕਿਸੇ ਵੀ ਹੋਰ ਬੰਦੇ ਦੇ ਤੰਜ ਨਹੀਂ ਕੱਸੂੰਗਾ, ਕਿਸੇ ਵੀ ਵਪਾਰੀ ਤੇ, ਕਿਉਂਕਿ ਕਾਰੋਬਾਰ ਤੇ ਕਿਸੇ ਦੇ ਘਰ ਤੇ ਇਹ ਜੇ ਪੰਜੇ ਚਲਾਉਣੇ ਕੋਈ ਬੜੀ ਚੰਗੀ ਗੱਲ ਨਹੀਂ।
ਸੋ ਸਰ ਕੋਈ ਅਹੁਦਾ ਵੀ ਹੈ ਨਹੀਂ ਤੁਹਾਡੇ ਕੋਲੇ, ਹਨਾ?
ਹੂੰ
ਕੋਈ ਮਤਲਬ ਬਹੁਤ ਵੱਡਾ ਲੀਡਰ ਜੀ ਕਹਿ ਦਈਏ ਵੀ faridkot ਦੇ ਵਿੱਚ ਤੁਹਾਨੂੰ ਉਹੋ ਜਿਹਾ ਕੋਈ ਹਜੇ ਮਹਿਕਮਾ ਵੀ ਨਹੀਂ ਮਿਲਿਆ ਵੀ ਜਿਹੜਾ ਤੁਸੀਂ ਕੰਮ ਕਰਾਓ, ਫਿਰ ਡਰ ਕਿਹੜੇ ਲੋਕਾਂ ਨੂੰ ਇਹ ਹੈ, ਕਿਉਂ ਡਰ ਲੱਗ ਰਿਹਾ ਇੰਨਾ ਵੀ ਸੱਚਰ ਕਿਤੇ ਅੱਗੇ ਨਾ ਆ ਜਾਏ, ਇਹ ਡਰ ਲੱਗ ਰਿਹਾ ਬਸ।
ਹੂੰ ਹੋ ਸਕਦਾ ਮਹਿਕਮਿਆਂ ਦਾ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ, ਕੁਝ ਪਤਾ ਲੱਗ ਗਿਆ ਹੋਵੇ ਵੀ ਕੁਝ ਮਿਲਣ ਵਾਲਾ ਹੋਵੇ। ਅਸੀਂ ਤਾਂ ਖੁਸ਼ੀ-ਖੁਸ਼ੀ ਪ੍ਰਵਾਨ ਕਰਨ ਵਾਲਿਆਂ ਚੋਂ ਹੈ। ਸਾਡੀਆਂ ਤਾਂ ਟੈਲਾਂ ਹੀ ਹੈ। ਅੱਜ ਕੱਲ੍ਹ ਟੈਲਾਂ ਜਦੋਂ ਮਰਜ਼ੀ ਪੱਟ ਕੇ ਦੁਬਾਰਾ ਲਵਾ ਲਓ, ਬੰਦਾ ਰੈਨੋਵੇਸ਼ਨ ਵੀ ਕਰਦਾ ਹੈ। ਚਲੋ ਇਸੇ ਬਹਾਨੇ ਰੈਨੋਵੇਸ਼ਨ ਕਰ ਲਾਂਗੇ।
ਨੁਕਸਾਨ ਦੀ ਗੱਲ ਕਰ ਲਈਏ, ਪਿਛਲੀ ਵਾਰੀ ਕਿੰਨਾ ਕੁ ਹੋਇਆ ਜਾਂ ਹੁਣ ਦੇਖਿਆ ਜਾਵੇ ਆਰਥਿਕ ਤੌਰ ਤੇ?
ਨੁਕਸਾਨ ਬਾਬਾ ਸਾਹਿਬ ਜ਼ਿੰਦਗੀ ਦੇ ਵਿੱਚ ਵਪਾਰੀ ਤੇ ਪੋਲੀਟੀਕਲ ਬੰਦੇ ਦਾ ਕਦੀ ਨੁਕਸਾਨ ਨਹੀਂ ਹੁੰਦਾ। ਜੇ ਕੋਈ ਨੁਕਸਾਨ ਵਾਲੇ ਪਾਸੇ ਜਾਂਦਾ ਤੇ ਪੋਲੀਟੀਕਲ ਬੰਦੇ ਦਾ ਕੱਦ ਵੱਧਦਾ, ਮੈਨੂੰ ਇਹ ਲੱਗਦਾ। ਤੇ ਮੈਂ ਕਿਸਮਤ ਵਾਲਾ ਵੀ ਜਿੰਦਾ ਕੀ ਜੋ ਪ੍ਰਚਾਰ ਹੋ ਰਿਹਾ ਚੰਗੇ ਕੰਮਾਂ ਲਈ ਹੋ ਰਿਹਾ, ਕੋਈ ਮਾੜੇ ਕੰਮਾਂ ਲਈ ਨਹੀਂ ਹੋ ਰਿਹਾ।